ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਮੁਹਿੰਮ ਦੇ ਤਹਿਤ ਹਲਕਾ ਸਾਹਨੇਵਾਲ ਦੇ ਪਿੰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਮੌਕੇ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਟੀਮ ਵੱਲੋਂ ਪਿੰਡ ਰਾਈਆਂ, ਲੱਖੋਵਾਲ, ਗੱਦੋਵਾਲ, ਮੇਲੋਂ ਤੇ ਮਾਨਗੜ੍ਹ ਦੇ ਨਿਵਾਸੀਆਂ ਨੂੰ ਨਸ਼ਿਆਂ ਦੇ ਖਿਲਾਫ ਸਹੁੰ ਚੁਕਾਈ ਗਈ। ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਰਕਾਰ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਅਤੇ ਪਿੰਡਾਂ ਦੇ ਨੌਜਵਾਨਾਂ ਨੂੰ ਨਸ਼ਾ ਛੱਡਣ ਦੀ ਅਪੀਲ ਵੀ ਕੀਤੀ। ਦੇਖੋ ਇੱਕ ਖਾਸ ਰਿਪੋਰਟ।
ਅਸੀਂ ਪਿੰਡ ਰਾਈਆਂ ਦੇ ਨਿਵਾਸੀ ਹਾਂ।
ਅਸੀਂ ਪਿੰਡ ਰਾਈਆਂ ਦੇ ਨਿਵਾਸੀ ਹਾਂ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ
ਆਪਣੇ ਪਿੰਡ ਦੇ
ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਨਸ਼ਿਆਂ ਦੇ ਖਿਲਾਫ ਇਹ ਸਹੁੰ ਖਾਂਦੇ ਹਾਂ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡਾਂ ਵਿੱਚ ਆਪਣੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅੱਜ ਮਾਨਗੜ੍ਹ, ਰਾਈਆਂ, ਭਾਗਪੁਰ, ਲੱਖੋਵਾਲ, ਗੱਦੋਵਾਲ, ਮੇਲੋਂ ਛੇ ਪਿੰਡਾਂ ਦੇ ਪ੍ਰੋਗਰਾਮ ਆ ਜੀ। ਤੇ ਵਧੀਆ ਉਤਸ਼ਾਹ ਮਿਲ ਗਿਆ, ਬੱਚੇ ਸਾਰਾ ਸਹਿਯੋਗ ਦਿੰਦੀਆਂ ਪੰਚਾਇਤਾਂ ਸਭ ਵਾਅਦਾ ਕਰ ਰਹੇ ਨੇ ਵੀ ਅਸੀਂ ਸਹਿਯੋਗ ਦੇਵਾਂਗੇ ਸਰਕਾਰ ਦਾ, ਨਸ਼ਾ ਮੁਕਤ ਪਿੰਡ ਬਣਾਵਾਂਗੇ, ਨਸ਼ਾ ਮੁਕਤ ਪੰਜਾਬ ਬਣਾਵਾਂਗੇ।
ਜਿਹੜਾ ਕੱਲ੍ਹ ਫੈਸਲਾ ਆਇਆ ਸਰਕਾਰ ਦਾ, ਅਨੁਸੂਚਿਤ ਜਾਤੀਆਂ ਦੇ ਜਿਹੜੇ ਕਰਜ਼ੇ ਮਾਫ ਕੀਤੇ ਨੇ ਜੀ, ਕਿਸ ਤਰ੍ਹਾਂ ਦੇਖਦੇ ਹੋ?
ਉਹ ਵਧੀਆ ਆਪਣੇ ਜਿਹਨ- ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੂੰ ਵਿਚਾਰਿਆਂ ਨੂੰ ਰਾਹਤ ਮਿਲੂਗੀ। ਜਿਹੜੇ ਕਾਫੀ ਦੇਰ ਤੋਂ ਡਿਫਾਲਟਰ ਸੀਗੇ ਜਾਂ ਉਹਨਾਂ ਨੂੰ ਨਹੀਂ ਦੇ ਹੁੰਦਾ ਸੀ, ਕਰਜ਼ਾ ਵਾਪਸ ਹੁੰਦਾ ਸੀ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਹੁੰਦੇ ਸੀ, ਉਹ ਉਹਨਾਂ ਨੂੰ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸੰਤਾਲੀ ਸੌ ਸਤਾਈ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਫਾਇਦਾ ਹੋਊਗਾ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜੀ ਚੋਣ ਕੰਪੇਨ ਵੀ ਚੱਲ ਰਹੀ ਹੈ, ਜਿਹੜੀ ਲੁਧਿਆਣੇ ਜਿਮਨੀ ਚੋਣ ਆ ਜੀ ਇਸ ਸਮੇਂ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਉੱਤੇ?
ਦੇਖੋ, ਲੋਕਾਂ ਨੇ ਮਨ ਬਣਾਇਆ ਹੋਇਆ, ਫੈਸਲਾ ਕੀਤਾ ਹੋਇਆ, ਰਿਜ਼ਲਟ ਆਉਣਾ ਬਾਕੀ ਆ, ਤੇਈ ਤਰੀਕ ਨੂੰ ਆ ਜਾਣਾ, ਵੱਡੀ ਲੀ- ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ।
ਪਿੰਡਾਂ ਦੇ ਜਿਹੜੇ ਮਸਲੇ ਨੇ ਜੀ ਹੁਣ ਪੰਚਾਇਤਾਂ ਦੇ ਕਿਸ ਤਰ੍ਹਾਂ ਹੱਲ ਕੀਤੇ ਜਾ ਰਹੇ ਨੇ?
ਪਿੰਡਾਂ ਦੇ ਪੰਚਾਇਤਾਂ ਦੇ ਮਸਲੇ ਕੋਈ ਅਜੇ ਤੱਕ ਆਇਆ ਤਾਂ ਕੋਈ ਇਹੋ ਜਿਹਾ ਹੈ ਨਹੀਂ ਸੀ। ਹਰੇਕ ਪਿੰਡ ਨੂੰ ਗ੍ਰਾਂਟ ਦੇਣੀ ਆ, ਜਿਵੇਂ ਗਰਾਊਂਡ ਆ, ਫੁੱਟਬਾਲ ਦੇ ਗਰਾਊਂਡ ਆ ਤੇ ਜਿੰਮ ਆ ਜਾਂ ਟੋਭਿਆਂ ਦੀ ਸਫਾਈ ਦਾ ਕੰਮ ਚੱਲ ਰਿਹਾ, ਸੜਕਾਂ ਦੇ ਕੰਮ ਆ, ਸ਼ੁਰੂ ਕਰਨ ਜਾ ਰਹੀ ਹੈ ਸਰਕਾਰ ਜਦੋਂ ਮਰਜ਼ੀ। ਜਿਹੜਾ ਕੰਮ ਕਰਵਾਉਣ ਵਾਲੇ ਬਣਨ, ਪੈਸੇ ਦੀ ਕੋਈ ਘਾਟ ਨਹੀਂ, ਖਜ਼ਾਨਾ ਭਰਿਆ ਹੋਇਆ, ਖਜ਼ਾਨਾ ਖਾਲੀ ਕਹਿ ਕੇ ਛੁੱਟਣੇ ਵਾਲੇ ਨਹੀਂ ਅਸੀਂ, ਖਜ਼ਾਨਾ ਸਾਡੇ ਕੋਲੇ ਪੂਰਾ ਭਰਿਆ ਹੋਇਆ, ਕੰਮ ਕਰਵਾਵਾਂਗੇ, ਕੰਮ ਲਿਆਉਣੇ ਵਾਲੇ ਬਣਨ।
ਹਾਂਜੀ, ਹੋਏ ਵੀ ਸਰ ਸਾਡੇ ਦੋਨੇ ਪਿੰਡਾਂ 'ਚ।
ਕਾਰਪੋਰੇਸ਼ਨ ਕਾਰਪੋਰੇਸ਼ਨ 'ਚ ਵੀ ਤੁਸੀਂ ਦੇਖਿਆ ਹੋਣਾ, ਕਾਰਪੋਰੇਸ਼ਨ ਵੀ ਹਰੇ ਹਰੇਕ ਗਲੀ ਮੁਹੱਲੇ 'ਚ ਕੰਮ ਚੱਲ ਰਹੇ ਨੇ। ਹਾਂਜੀ,
ਸਾਡੇ ਦੋਨੇ ਪਿੰਡਾਂ 'ਚ ਸਰ ਟੋਬੇ ਦਾ ਵੀ ਹੋ ਗਿਆ ਜੀ। ਹਾਂਜੀ, ਲੱਖੋਵਾਲ 'ਚ ਵੀ ਪਿਆ ਤੇ ਗੱਦੋਵਾਲ 'ਚ ਵੀ ਜੇ ਹੋ ਗਿਆ ਜੀ।
ਹਾਂ, ਸਰਪੰਚ ਸਾਹਿਬ ਆਪ ਹੀ ਗਵਾਹੀ ਭਰਦੇ ਨੇ।
ਹਾਂ ਹਾਂਜੀ।
ਤੇ ਆ ਜਿਹੜਾ ਨਸ਼ਿਆਂ ਵਿਰੁੱਧ ਮੁਹਿੰਮ ਆ ਜੀ, ਇਹਨੂੰ ਕਿਵੇਂ ਦੇਖਦੇ?
ਹਾਂਜੀ। ਹਾਂ, ਨਹੀਂ ਸਰ, ਪਿੰਡ ਸਾਰਾ ਇਕਜੁੱਟ ਆ ਜੀ, ਕੋਈ ਇਹੋ ਜਿਹੀ ਕੋਈ ਉਹ ਨਹੀਂ ਜੀ। ਜੇ ਕੋਈ ਕਰੂਗਾ ਤਾਂ ਉਹਦੇ ਕੋਈ ਪੰਚਾਇਤ ਉਹਦੇ ਬਰਾਬਰ ਨਾਲ ਨਹੀਂ ਜਾਊਗੀ ਜੀ, ਠੀਕ ਨਹੀਂ? ਸੋ ਸਖਤੀ ਨਾਲ ਉਹਦੇ 'ਤੇ ਕਾਰਵਾਈ ਕਰਾਵਾਂਗੇ ਜੀ।
ਪਿੰਡਾਂ 'ਚ ਪਹਿਰੇ ਵੀ ਲਾਏ ਜਾਣਗੇ?
ਹਾਂਜੀ, ਪਹਿਰੇ ਵੀ ਸਰ, ਸਰਕਾਰ ਦਾ ਜੋ ਵੀ ਹਦਾਇਤ ਹੋਊਗੀ ਬਿਲਕੁਲ ਨਾਲ ਖੜਾਂਗੇ ਸਰਕਾਰ ਦੇ ਸਰ।
ਹਾਂਜੀ ਸਰ, ਲੱਖੋਵਾਲ ਦੇ ਵਿੱਚ ਕਿਹੜੇ ਕਿਹੜੇ ਜਿਹੜੇ
ਵੀ ਬਸ ਲੱਖੋਵਾਲ 'ਚ ਤਾਂ ਠੀਕ ਆ, ਵੈਸੇ ਚੱਲੀ ਜਾਂਦਾ ਵਧੀਆ ਵਾ, ਸਭ ਕੰਮ ਕਰੀ ਜਾਂਦੇ ਆ।
ਨੌਜਵਾਨਾਂ ਨੂੰ ਕੀ ਅਪੀਲ ਕਰਦੇ?
ਨੌਜਵਾਨ ਦਾ ਨਸ਼ਾ ਛੱਡਣ ਵਾਸਤੇ ਅਪੀਲ ਕਰਦੇ ਆ ਵੀ ਹਾਂ, ਜਿਹੜਾ ਕੋਈ ਹੈਗਾ ਕੋਈ ਉਹਦੀ ਮੈਂ ਹੀ ਮਦਦ ਕਰਦੇ ਅਸੀਂ, ਨਸ਼ੇ 'ਚ ਫੜਿਆ ਜਾਵੇ ਜਿਹੜਾ ਕੋਈ ਉਹਦੇ ਨਹੀਂ, ਕੋਈ ਅਸੀਂ ਨਹੀਂ ਜਾਂਦੇ ਥਾਣੇ ਵੀ ਨਹੀਂ ਲੈਣ ਜਾਂਦੇ ਅਸੀਂ ਉਹਨਾਂ ਨੂੰ, ਜਿਹੜੇ ਬੰਦੇ ਗਲਤ ਕੰਮ ਕਰਦੇ।
ਪਿੰਡ ਆ ਜੀ ਇਹ?
ਮੇਰਾ ਨਾਮ ਹਰਿੰਦਰ ਸਿੰਘ ਜੀ।
ਤੇ ਅੱਜ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਸਹੁੰ ਚੁੱਕੀ ਆ ਜੀ, ਕਿਸ ਤਰ੍ਹਾਂ ਦਾ ਉਪਰਾਲਾ ਸਰਕਾਰ ਦਾ ਜੀ?
ਹਾਂ, ਬਹੁਤ ਵਧੀਆ ਉਪਰਾਲਾ ਜੀ।
ਕਿਸ ਤਰ੍ਹਾਂ ਦੇ ਜਿਹੜਾ ਹੁਣ ਪੰਚਾਇਤ ਵੱਲੋਂ ਜਿਹੜੇ ਮਤੇ ਪਾਏ ਜਾਣਗੇ ਜਾਂ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਕੀ ਕੀ ਕੰਮ ਜਿਹੜੇ ਕੀਤੇ ਜਾਣ?
ਮਤਾ ਪਾਵਾਂਗੇ ਜੀ, ਮਤਾ ਵੀ ਪਾਵਾਂਗੇ, ਜੇ ਕੋਈ ਛੱਡਣਾ ਚਾਹੁੰਦਾ ਉਹਦੀ ਮਦਦ ਵੀ ਕਰਾਂਗੇ ਜੀ।
ਤੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਇਹੀ ਕਰਦੇ ਆ ਜੀ ਵੀ ਜੇ ਕੋਈ ਨਸ਼ਾ ਤਸਕਰ ਤੁਹਾਡੀ ਨਿਗਾਹ 'ਚ ਹੈਗਾ, ਸੰਗੋ ਨਾ, ਜਗੋ ਨਾ, ਡਰੋ ਨਾ ਵੀ ਅਗਲਾ ਕੀ ਕਹੂਗਾ, ਠੋਕ ਕੇ ਸਾਨੂੰ ਦੱਸੋ। ਸਰਕਾਰ ਪਛਾਣ ਗੁਪਤ ਰੱਖਦੀ ਹੈ ਜੀ, ਉੱਥੇ ਦੱਸੋ ਜੀ।
ਕੋਈ ਖੇਡਾਂ ਦੇ ਉਪਰਾਲੇ ਵੀ ਕੀਤੇ ਜਾਂਦੇ ਪਿੰਡ
ਹਾਂਜੀ, ਕਰਦੇ ਆ ਜੀ। ਹਰੇਕ ਐਤਵਾਰ ਨੂੰ ਸਾਡੇ ਲੀਗ ਵੀ ਕਰਾਉਂਦੇ ਆ ਜੀ ਅਸੀਂ ਇੱਕ।
ਜੀ? ਕਬੱਡੀ।
ਹਾਂ ਜੀ।
ਚੇਤਾਵਨੀ ਕੀ ਦਿੰਦੇ ਹੋ ਨਸ਼ਾ ਤਸਕਰਾਂ ਨੂੰ ਜੀ?
ਸਖਤ ਤੋਂ ਸਖਤ ਸਜ਼ਾ ਜੀ, ਅਸੀਂ ਪੂਰੀ ਠੋਕ ਕੇ ਜਿੰਨੀ ਦਵਾ ਹੋਊ ਉਨੀ ਜੀ। ਵੈਸੇ ਚੱਲ ਸਾਡੇ ਪਿੰਡ ਤਾਂ ਹੈ ਵੀ ਨਹੀਂ, ਪਰ ਫਿਰ ਵੀ ਜੇ ਕੋਈ ਲੁਕਿਆ ਛਿਪਿਆ ਹੈਗਾ ਵੀ ਆ ਜੀ, ਫਿਰ ਵੀ ਇਹੀ ਗੱਲ ਕਹਿੰਦੇ ਆ ਜੀ।